ਅਜੀਬ ਜਿਹਾ ਹੀ ਉੱਤੇ ਲੱਗਦਾ, ਉਹ ਹੋਰ ਤਰ੍ਹਾਂ ਦਾ ਲੱਗਣ ਦਿਆ ਸੀ ਨਾ।
ਆ ਰੰਗ ਰੁੰਗ ਲੱਗੇ।
ਹਾਂ, ਡਾਈ ਵਾਲਾ ਰੰਗ ਲੱਗਿਆ ਪੱਕਾ ਮੰਨਿਆ। ਲੋ ਜੀ ਦੋਸਤੋ, ਜਿਹੜਾ ਉੱਪਰ ਲੱਗਦਾ ਹੋਰ ਤਰ੍ਹਾਂ ਦਾ ਕਬੂਤਰ ਸੀ ਤੇ ਪਰ ਜਦੋਂ ਥੱਲੇ ਲੱਖ ਆਇਆ ਕਬੂਤਰ ਆ।
ਕੜੀ ਪਈ ਜੋ।
ਤੇ ਆਹ ਕਿਸੇ ਵੀਰ ਦਾ ਇਹਨੂੰ ਨੰਬਰ ਵੀ ਪਿਆ ਵਾ। ਲਓ ਜੀ, ਆਹ ਨੰਬਰ ਪਿਆ ਜੀ। ਪੀ ਲਿਖਿਆ ਵਾ, PR Prince, Prince, Prince ਹੀ ਆ। ਤੇ ਵੀਰ ਜੀ, ਆਪਣਾ ਨੰਬਰ ਪੂਰਾ ਦੱਸ ਕੇ ਤੇ ਆਪਣਾ ਕਬੂਤਰ ਵੀਰ ਜੀ ਨੇ ਜੇ ਲੈਣਾ ਹੋਵੇ ਲੈ ਵੀ ਸਕਦਾ ਆਪਣੇ ਤੋਂ। ਠੀਕ ਹੈ ਜੀ, ਆਪਾਂ ਤੇ ਤੁਹਾਨੂੰ ਪਤਾ ਹੀ ਆ ਵੀ ਸੇਲ ਕਰ ਦਈਦਾ। ਇੱਧਰਲੀ ਅੱਖ 'ਚ ਟਾਂਕਾ ਹੈਗਾ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆ ਬੱਦਲਵਾਈ ਦਾ ਦੋਸਤੋ ਜਿਹੜਾ ਮੌਸਮ ਹੋਇਆ ਸੀ ਤੇ ਇੱਕ ਅਵਾਰਾ ਕਬੂਤਰ ਆ ਗਿਆ ਜਿਹੜਾ ਨਾ ਉਹ ਦੂਸਰੀ ਸਾਈਡ ਉਹ ਕੋਠੀ 'ਤੇ ਬੈਠਾ ਇੱਧਰ। ਉਹ ਦੇਖੋ ਜੀ, ਉਹ ਵੀਰ ਫੜਦਾ ਪਿਆ। ਠੀਕ ਹੈ ਜੀ, ਉਹਨੇ ਤੇ ਜੇ ਆਪਣੇ ਇੱਧਰ ਆਇਆ ਸੀ, ਜੇ ਪਹਿਲਾਂ ਬੈਠਾ ਰਿਹਾ ਤੇ ਪਰ ਹੁਣ ਜਿਹੜਾ ਤਕਰੀਬਨ ਮੀਂਹ ਪੈ ਕੇ ਹਟਿਆ ਹੀ ਆ, ਫੇਰ ਉੱਡਿਆ ਸੀ ਤੇ ਕਬੂਤਰ ਤੇ ਮੈਂ ਚਲੋ ਦੇਖਦੇ ਜੇ ਫੜਿਆ ਜਾਂਦਾ ਤੇ। ਲਓ ਜੀ ਦੋਸਤੋ, ਆਹ ਆ ਕੇ ਬਹਿ ਗਏ। ਲਓ ਜੀ, ਆਹ ਲਾਲ ਕਬੂਤਰ ਜੇ। ਠੀਕ ਹੈ ਜੀ, ਆਹ ਆਪਣੇ ਕਬੂਤਰ ਆਪਾਂ ਛੱਡੇ ਸੀ, ਮੈਂ ਦੇਖਣ ਹੀ ਦਿਆਂ, ਇੱਧਰ ਨੂੰ ਗਿਆ ਅਗਲੇ ਬੰਨੇ। ਦੋਸਤੋ, ਆ ਗਏ ਵਿੱਚ ਕਬੂਤਰ ਆਪਣੇ ਬੈਠ ਗਿਆ ਤੇ ਮੈਂ ਹੁਣ ਕੁਲਦੀਪ ਓਏ। ਲਓ ਜੀ ਦੋਸਤੋ, ਦਾਣਾ ਆਪਾਂ ਮੰਗਾ ਲਿਆ। ਆਹ ਕਬੂਤਰ ਜੇ, ਇਹ ਭੱਜਿਆ ਹੀ ਫਿਰਦਾ ਏ। ਠੀਕ ਹੈ ਜੀ, ਲੱਗਦਾ ਤੇ ਆਪਾਂ ਨੂੰ ਜਿਵੇਂ ਜਾਲੀ ਦਾ ਕਬੂਤਰ ਆ। ਠੀਕ ਹੈ ਜੀ, ਤੇ ਇਹਦੇ ਕੋਈ ਮੇਰੇ ਵੀਰ ਜੀ ਕੜੀ ਜੀ ਪਈ, ਇੱਕ ਕੜੀ ਪਈ ਆ, ਮੈਂ ਵੇਖਦਾ ਵਾਂ। ਦਾਣਾ ਮੰਗਵਾ ਲਿਆ ਆਪਾਂ। ਠੀਕ ਹੈ ਜੀ, ਮੰਨੇ ਮੰਨਾ ਘਲਾਇਓ। ਓਏ ਆ ਯਾਰ, ਫੜੀਏ ਗਾ ਇਹਨੂੰ। ਲਓ ਜੀ, ਉਹ ਦੇਖੋ ਦੋਸਤੋ, ਥੱਲਿਓਂ ਪਾਣੀ ਪੂਣੀ ਪੀਂਦਾ ਪਿਆ ਵਾ। ਆ ਜੀ, ਆਹ ਵੇਖੋ ਜੀ, ਉਹ ਪਾਣੀ ਪੀਂਦਾ ਪਿਆ ਜੀ, ਉਹ ਥੱਲਿਓਂ ਪਾਣੀ ਪੀ ਜਾਂਦਾ ਜੀ। ਆੜਾ ਕਬੂਤਰ ਜੀ, ਉਹ ਵੇਖੋ ਮੰਨਿਆ ਪਾਣੀ ਪੀ ਜਾਂਦਾ ਥੱਲਿਓਂ ਹੀ। ਇੰਨਾ ਮੀਂਹ ਪਿਆ ਸੀ ਤੇ ਪਤਾ ਨਹੀਂ ਕਿਹਨੂੰ ਕੀ ਹੋਇਆ ਜੀ। ਚਲਾ ਫੜੀਏ ਇਹਨੂੰ, ਵੀਡੀਓ ਬਣਾਉਂਦੇ ਆ ਮੈਂ ਆਇਆ। ਲਓ ਜੀ ਦੋਸਤੋ, ਆਪਣਾ ਮੰਨਾ ਵੀਰ ਆ ਗਿਆ ਵਾ। ਨਹੀਂ ਵੇਚਣਾ ਤੇ ਆਪਣਾ ਪੈਦਾ ਕਬੂਤਰ ਫੜਨ ਲੱਗੇ ਆ। ਆ ਫੜ ਤੂੰ, ਦਾਣਾ ਸੁੱਟ, ਦਾਣਾ ਸੁੱਟ ਇੱਥੇ ਕਰਕੇ, ਲਾਗੇ ਲਾਗੇ ਜੇ ਕਰਕੇ, ਲਾਗੇ ਜੇ ਕਰਕੇ, ਲਾਗੇ ਜੀ। ਓਏ ਉਧਰ ਨਾ ਸੁੱਟ, ਉਧਰੋਂ ਫੜੇ ਨਾ ਕਿੱਦਾਂ ਹੀ ਉਹਨੂੰ ਫੜਨਾ, ਕਿੱਦਾਂ ਹੀ ਉਹਨੂੰ ਇੱਥੇ ਲਾਗੇ ਕਰਕੇ ਸੁੱਟ ਕੇ ਜਿਹੜਾ ਐਨੂੰ ਆਵੇ ਤੇ ਘੇਰ।
ਉਹ ਕਿੱਧਰ ਪਾਈਏ?
ਉਧਰ ਮੈਂ ਚਿੱਕੜ ਜਿਹਾ ਹੋਇਆ। ਲਓ ਜੀ ਦੋਸਤੋ, ਉਧਰ ਮੈਂ ਚਿੱਕੜ ਹੋਇਆ ਤੇ ਮੰਨਾ ਫਿਰ ਵੀ ਨਾ ਟਲ ਨਹੀਂ ਦਿਆ, ਡਿੱਗਣ ਡੁੱਗਣ ਦਾ ਹੋ ਜਾਊਗਾ ਪ੍ਰਬੰਧ। ਇੱਧਰ ਬੰਨੇ ਕਰ ਲਾ, ਕਰ ਲਾ, ਕਰ ਲਾ। ਲਓ ਜੀ ਦੋਸਤੋ, ਮੰਨਾ ਵੀਰ ਐਨੂੰ ਕਰਨ ਲੱਗਾ। ਡਾਂ ਨਾ ਬਈ ਹੁਣ।
ਮੇਰੀ ਵੀਡੀਓ ਨਹੀਂ ਬਣਨਾ।
ਓਹ ਕਰ ਲਾ, ਕਰ ਲਾ, ਕਰ ਲਾ, ਕਰ ਲਾ, ਕਰ ਲਾ, ਕਰ ਲਾ। ਲਓ ਪਰ ਪੁਰ ਉਹਨੇ ਸੁੱਟੇ ਆ। ਉਹ ਲਾਲ ਜਿਹਾ ਕਬੂਤਰ ਜੇ ਮੰਨਾ ਵੀਰ ਚੱਲਿਆ ਫੜਨ ਵਾਸਤੇ। ਤੇ ਮੰਨਾ ਵੀਰ ਜਿਹੜਾ ਵਾ ਮੰਨਿਆ ਮੰਨਿਆ ਉਹਦੇ ਵਿੱਚ ਤੜਨਾ ਨਹੀਂ ਆ, ਉੱਦਾਂ ਫੜ ਧਿਆਨ ਨਾਲ। ਉਹ ਵੇਖ, ਉਹ ਡਾ ਵਹਿਣ ਲੱਗਾ ਸੀ, ਚੱਲ ਆਇਆ ਪਾ ਕੇ ਤੰਬੀ ਜੀ ਆ ਗਿਆ ਵਾ। ਲਓ ਜੀ, ਮੰਨੇ ਵੀਰ ਨੇ ਫੜ ਲਿਆ ਏ। ਮੰਨਾ ਵੀਰ ਪੂਰਾ ਖੁਸ਼ ਆ। ਲੈ ਮੰਨਿਆ, ਸ਼ੌਂਕ ਤੇ ਕਰਾ ਭਰਾਵਾਂ ਨੂੰ। ਪਰ ਹੀ ਪੁੱਟ ਤੇ ਕਲਰ ਕਿਹੜੇ ਲੱਗੇ?
ਨਵਾਂ ਸਾਰ ਹੋਇਆ ਕਿਸੇ ਦਾ।
ਨਵਾਂ ਸਰੀ ਹੋਇਆ।
ਹਾਂ, ਨਿਕਲ ਆਇਆ ਅੱਜ ਕਿਸੇ ਦਾ ਮੀਂਹ ਹਨੇਰੀ ਚ।
ਉਹ ਮੀਂਹ ਚ ਨਿਕਲ ਆਇਆ, ਭਿੱਜਾ ਹੀ ਪਿਆ ਸੀ ਵੈਸੇ ਕਬੂਤਰ ਓਏ, ਹਨਾ।
ਆਹ ਹੈਗਾ ਜੀ ਪੀਲ ਅੱਖਾਂ।
ਆ ਲੈ ਟਾਂਕਿਆਂ ਵਾਲਾ ਜੇ, ਪੀਲ ਅੱਖਾਂ ਜੇ, ਮਲਵਈ ਜੇ। ਲਓ ਜੀ, ਆਹ ਕਬੂਤਰ ਜੇ।
ਆਹ ਲੱਖ ਹੈਗਾ ਜੀ।
ਇਹ ਅਜੀਬ ਜਿਹਾ ਹੀ ਉੱਤੇ ਲੱਗਦਾ, ਉਹ ਹੋਰ ਤਰ੍ਹਾਂ ਦਾ ਲੱਗਣ ਦਿਆ ਸੀ ਨਾ।
ਆਹ ਰੰਗ ਰੁੰਗ ਲੱਗੇ।
ਹਾਂ, ਡਾਈ ਡਾਈ ਵਾਲਾ ਰੰਗ ਲੱਗਿਆ ਪੱਕਾ ਮੰਨਿਆ। ਲੋ ਜੀ ਦੋਸਤੋ, ਜਿਹੜਾ ਉੱਪਰ ਲੱਗਦਾ ਹੋਰ ਤਰ੍ਹਾਂ ਦਾ ਕਬੂਤਰ ਸੀ ਤੇ ਪਰ ਜਦੋਂ ਥੱਲੇ ਲੱਖ ਆਇਆ ਕਬੂਤਰ ਆ।
ਕੜੀ ਪਈ ਜੋ।
ਤੇ ਆਹ ਕਿਸੇ ਵੀਰ ਦਾ ਇਹਨੂੰ ਨੰਬਰ ਵੀ ਪਿਆ ਵਾ। ਲਓ ਜੀ, ਆਹ ਨੰਬਰ ਪਿਆ ਜੀ, ਪੀ ਲਿਖਿਆ ਵਾ, PR Prince, Prince, Prince ਹੀ ਆ। ਤੇ ਵੀਰ ਜੀ, ਆਪਣਾ ਨੰਬਰ ਪੂਰਾ ਦੱਸ ਕੇ ਤੇ ਆਪਣਾ ਕਬੂਤਰ ਵੀਰ ਜਿਹਨੇ ਜੇ ਲੈਣਾ ਹੋਵੇ ਲੈ ਵੀ ਸਕਦਾ ਆਪਣੇ ਤੋਂ। ਠੀਕ ਹੈ ਜੀ, ਆਪਾਂ ਤੇ ਤੁਹਾਨੂੰ ਪਤਾ ਹੀ ਆ ਵੀ ਸੇਲ ਕਰ ਦਈਦਾ। ਇੱਧਰਲੀ ਅੱਖ 'ਚ ਟਾਂਕਾ ਹੈਗਾ ਜੀ। ਲਓ ਜੀ, ਉੱਪਰ ਉੱਧਰੋਂ ਬੈਠਾ ਸੀ ਜੇ, ਉਹ ਵੀਰ ਫੜਨ ਵਾਸਤੇ ਗਿਆ ਸੀ ਪਿੱਛੇ ਤੇ ਉੱਧਰ ਉੱਡ ਕੇ ਤੇ ਆਪਣੇ ਕਾਫੀ ਦੇਰ ਉੱਡਦਾ ਰਿਹਾ ਤੇ ਮੈਂ ਉਹਨਾਂ 'ਚ ਛੇੜਾਂ ਛੂੜਾਂ ਮਾਰਦਾ ਰਿਹਾ ਤੇ ਜਦੋਂ ਆਪਣੇ ਆ ਕੇ ਬਹਿ ਗਿਆ ਤੇ ਮੈਂ ਤੁਹਾਨੂੰ ਵੇਖ ਲਓ ਜੀ ਦਿਖਾਤਾ ਜੀ ਆਹ ਕਬੂਤਰ ਜੇ। ਮੰਨਿਆ ਇਹਨੂੰ ਅੰਦਰ ਦਾਣਾ ਸੁੱਟ, ਉਹ ਉੱਥੇ ਨਾਲੇ ਦਾਣਾ ਪਾ ਇਹਨੂੰ, ਅੰਦਰ ਦਾਣਾ ਪਾ ਇਹਨੂੰ ਥੋੜ੍ਹਾ ਜਿਹਾ ਵੱਖਰਾ, ਨਾਲੇ ਵੀਰਾਂ ਨੂੰ ਦਿਖਾਈਏ ਤੁਰਦਾ ਫਿਰਦਾ ਏ।
ਆਹ ਤੇ ਉੱਥੇ ਰਹਿ ਗਿਆ।
ਆਹ ਦਾਣਾ, ਉਹੀ ਦਾਣਾ ਪਾਣੀ ਆਪਾਂ ਜਿਹੜਾ ਅੰਦਰ ਪਾਇਆ ਵਾ। ਤੇ ਮੀਂਹ ਜਿਹੜਾ ਕਾਫੀ ਆਇਆ ਸੀ ਜੇ, ਥੋੜ੍ਹਾ ਇੱਥੇ ਪਾਈ ਯਾਰ, ਬਾਕੀ ਨਾ ਵਿੱਠਾਂ ਵੁੱਠਾਂ ਕਰਕੇ ਹੋਇਆ ਖਰਾਬ ਜਿਹਾ, ਤੇ ਲਾਗੇ ਜੇ ਪਾ ਲਾ। ਚਲੋ ਲਓ ਜੀ, ਉਹ ਉੱਧਰ ਚਲ ਗਿਆ, ਡਰ ਗਿਆ, ਉਹ ਚਲ ਗਿਆ ਅੰਦਰ, ਉਹ ਅੰਦਰ ਵੜ ਗਿਆ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲਓ ਜੀ ਦੋਸਤੋ, ਉਹਦੇ ਡਰਿਆ ਸਹਿਮਿਆ ਕਬੂਤਰ ਪਿਆ ਸੀ। ਚਮਨ ਨੇ ਫਿਰ ਆਪਣੇ ਤਾੜੀਆਂ ਨਾ ਉਹਨੂੰ ਫਿਰ ਅੰਦਰ ਕਰ ਲਾ ਪਹਿਲਾਂ।
ਤਾੜ ਤਾੜ।
ਲਓ ਜੀ ਦੋਸਤੋ, ਅੱਜ ਇੱਕ ਆਪਾਂ ਜਿਹੜਾ ਅਵਾਰਾ ਕਬੂਤਰ ਫੜ ਲਿਆ ਤੇ ਮੀਂਹ ਹਨੇਰੀ ਦਾ ਜਿਹੜਾ ਮੌਸਮ ਆਇਆ ਸੀ ਜੇ, ਤੇ ਉਹਦੇ ਵਿੱਚ ਮੇਰੇ ਹਿਸਾਬ ਨਾਲ ਆ ਗਿਆ ਸੀ ਜੇ। ਠੀਕ ਹੈ, ਵੇਖੋ ਬੱਦਲਵਾਈ ਅਜੇ ਵੀ ਹੋਈ ਤੇ ਮੀਂਹ ਪੈ ਕੇ ਹਟ ਗਿਆ ਵਾ। ਤੇ ਆਪਾਂ ਜਿਹੜਾ ਕਬੂਤਰ ਆ, ਠੀਕ ਹੈ, ਇੱਕ ਫੜ ਲਿਆ, ਉਹ ਬਾਹਰ ਆ ਗਿਆ ਵਾ ਕਬੂਤਰ। ਠੀਕ ਹੈ, ਹੁਣ ਤੁਹਾਡੇ ਸਾਹਮਣੇ ਵੇਖ ਲਓ ਜੀ, ਪਾਣੀ ਧਾਣੀ ਸ਼ਾਇਦ ਇਹ ਲਓ ਜੀ ਪਾਣੀ ਪੀਣ ਲੱਗਾ, ਉਹ ਕੁੰਡੇ ਤੇ ਚੜ੍ਹ ਗਿਆ ਏ। ਠੀਕ ਹੈ, ਆਹ ਵੇਖੋ ਜੀ ਜਾਲੀ ਦੇ ਵਿੱਚ ਦੀ, ਲਓ ਜੀ ਇਹਨੇ ਪਾਣੀ ਪੀ ਲਿਆ। ਠੀਕ ਹੈ ਜੀ, ਪਿਆਸਾ ਹੋਣਾ ਕਬੂਤਰ ਕਿਸੇ ਨੇ ਸਵੇਰੇ ਉਡਾਇਆ ਹੋਣਾ ਤੇ ਇਹ ਬਾਅਦ ਵਿੱਚ ਜਿਹੜਾ ਵਾ, ਠੀਕ ਹੈ, ਇਹ ਹਨੇਰੀ ਕਾਰਨ ਜਿਹੜਾ ਵਾ ਧੱਕਿਆ ਗਿਆ ਵਾ ਤੇ ਮੀਂਹ ਹਨੇਰੀ ਕਾਰਨ। ਚਲੋ ਦੋਸਤੋ, ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨੈਕਸਟ ਵੀਡੀਓ 'ਚ। ਅੱਜ ਜਿਹੜਾ ਆਪਾਂ, ਠੀਕ ਹੈ ਜੀ, ਜਿੰਨੇ ਵੀ ਆਪਣੇ ਸਬਸਕ੍ਰਾਈਬਰ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੀ। ਤੇ ਇੱਕ ਜਿਹੜਾ ਪਹਿਲਾ ਅੱਸੂ ਦਾ ਜਿਹੜਾ ਪਹਿਲਾ ਕਬੂਤਰ ਆ ਆਪਾਂ ਅੱਜ ਫੜ ਲਿਆ।